ਲਓ ਵੀ ਮਿੱਤਰੋ, ਅੱਜ ਖਾਨਦਾਨ ਦੀ ਵਛੇਰੀ ਲਿਆਤੀ ਤੁਹਾਡੇ ਲਈ। ਆਪ 'ਚ ਵੀ ਬਰੀਕੀ ਪੂਰੀ ਹੈ ਤੇ ਖਾਨਦਾਨ ਵੀ ਪੂਰਾ ਜ਼ਬਰਦਸਤ ਆ। ਕਾਂਟੇ ਦੀ ਪੋਤੀ ਹੈ ਦੋਸਤੋ, ਲੈਜੈਂਡ ਘੋੜਾ ਮੰਨਿਆ ਗਿਆ। ਸੋ ਕੁਆਲਿਟੀ 'ਚ ਲਾ ਲਈਏ, ਬਰੀਡਿੰਗ ਵਾਲੇ ਪਾਸੇ ਨੂੰ ਮੰਨ ਲਈਏ, ਪੂਰੇ ਮੰਨ ਲਓ ਟੀਸੀ ਵਾਲਾ ਬੇਰ ਮੰਨਿਆ ਗਿਆ। ਤੇ ਉਹਦਾ ਬੱਚਾ ਜਿਹੜਾ ਆਪਣੇ ਕੋਲ ਰਾਜਰੂਪ ਹੁੰਦਾ ਸੀ, ਮਗਰ ਜੇ ਐਕਸਪਾਇਰ ਹੋ ਗਿਆ 2 ਸਾਲ ਪਹਿਲਾਂ, ਤੇ ਉਹਦੇ ਲਾਸਟ ਵਾਲੇ ਬੱਚਿਆਂ 'ਚ ਇਹ ਬੱਚੀ ਹੈ। 2 ਸਾਲ ਹੋਣ ਵਾਲੇ ਆ ਉਹਨੂੰ ਐਕਸਪਾਇਰ ਹੋਏ ਨੂੰ, ਤੇ ਆਹ ਉਹਦੀ ਬੱਚੀ ਲਿਆਏ, 13 ਕੁ ਮਹੀਨਿਆਂ ਦੀ ਬੱਚੀ ਹੋਈ ਆ ਮਿੱਤਰੋ, ਤੇ ਇਹ ਵੀ ਪੂਰੀ ਸਿਰਾ ਹੀ ਹੈ। ਤੇ ਉਹਨੇ ਵੀ ਜਿੰਨੇ ਬੱਚੇ ਆਇਆ 100, 125, 150 ਦੇ ਆਸ-ਪਾਸ ਬੱਚਾ ਆਇਆ ਤੇ ਸਿਰੇ ਵਾਲਾ ਹੀ ਆਇਆ, ਉਹਦਾ ਵੀ ਕੋਈ ਨਿੰਦਣਯੋਗ ਨਹੀਂ। ਤੇ ਬੱਚੀ ਇਹ ਵੀ ਪੂਰੀ ਟੌਪ ਦੀ ਆ। ਸਾਰੀ ਡਿਟੇਲ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਮਿੱਤਰੋ, ਨਵਾਂ ਦਿਨ ਦੀ ਸ਼ੁਰੂਆਤ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ, ਤੇ ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਵੀ ਚੰਗੇ ਖਾਨਦਾਨ ਦਾ ਚੰਗੀ ਕੁਆਲਿਟੀ ਦਾ ਜਾਨਵਰ ਜਾਇਜ਼ ਰੇਟ 'ਚ ਚਾਹੁੰਦੇ ਆ ਤਾਂ ਆਪਣੇ ਚੈਨਲ 'ਤੇ ਮਿਲ ਜਾਊ। ਤੇ ਅੱਜ ਇੱਕ ਬੱਚੀ ਲਿਆਏ ਤੁਹਾਡੇ ਲਈ ਚੰਗੀ ਕੁਆਲਿਟੀ, ਮੂਹਰੇ ਬਰੀਡਿੰਗ ਲਈ ਵੀ ਚੰਗੀ ਵਰਤੇ, ਸਾਂਭਣ ਵਾਲੀ ਹੈ ਬੱਚੀ ਥੋੜ੍ਹੀ। ਤੇ ਮੇਨ ਗੱਲ ਆ ਵੀ ਰੇਟ ਨਹੀਂ ਮਿਲਣਾ, ਜਾਇਜ਼ ਰੇਟ ਦੀ, ਜਮਾਂ ਜਾਇਜ਼ ਰੇਟ ਦੀ ਬੱਚੀ ਹੈ, ਭਾਅ ਨਾਲ ਹੀ ਬਣ ਜਾਣੀ ਆ। ਤੇ ਮਾਰਕੇ ਵਾਲੇ ਪਾਸਿਓਂ, ਬਰੀਕੀ ਵਾਲੇ ਪਾਸਿਓਂ, ਕੰਨ ਕੁਆਲਿਟੀ ਵਾਲੇ ਪਾਸਿਓਂ ਪੂਰੀ ਕਹਿ ਸਕਦੇ ਆਪਾਂ ਆਲਾ ਬਰੀਡ ਹੀ ਆ। ਤੇ ਸਾਰੀ ਡਿਟੇਲ ਦੇਵਾਂਗੇ, ਬਸ ਵੀਡੀਓ 4 ਕੁ ਮਿੰਟਾਂ ਦੀ, 4 ਕੁ ਮਿੰਟ ਆਪਣੇ ਚੈਨਲ ਨਾਲ ਜੁੜੇ ਰਹੋ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਥੱਲੇ ਕਮੈਂਟ ਜ਼ਰੂਰ ਕਰ ਦਿਓ, ਆਪਦੇ ਆਪਦੇ ਵਿਚਾਰ ਜ਼ਰੂਰ ਦਿਓ, ਕੋਈ ਕਮੀ ਪੇਸ਼ੀ ਹੋਈ ਉਹ ਵੀ ਆਪਦੇ ਵਿਚਾਰ ਜ਼ਰੂਰ ਦਿਓ। ਆਪਾਂ ਟਰਾਈ ਕਰਾਂਗੇ ਵੀ ਜੇ ਜਿਹੜੀ ਕਮੀ ਪੇਸ਼ੀ ਹੋਈ ਉਹ ਦੂਰ ਕਰਨ ਦੀ। ਤੇ ਬਾਕੀ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ। ਮਿੱਤਰੋ, ਜਿਵੇਂ ਮੈਂ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਕਿਹਾ, ਚੰਗੇ ਖਾਨਦਾਨ ਦੀ ਬੱਚੀ ਹੈ। ਅੱਜ ਕੱਲ੍ਹ ਹੁਣ ਜਿਹੜਾ ਵੀ ਨਵਾਂ ਬੰਦਾ ਆਉਂਦਾ ਉਹ ਵੀ ਖਾਨਦਾਨ ਦਾ ਜਾਨਵਰ ਭਾਲਦਾ, ਪਰ ਉਹਨਾਂ ਦੀ ਖੁਆਇਸ਼ ਇਹ ਹੁੰਦੀ ਹੈ ਵੀ ਜਾਇਜ਼ ਰੇਟ 'ਚ ਜਾਨਵਰ ਲੈਣਾ, ਭਾਅ ਨਾ ਮਿਲ ਜੇ, ਚੀਜ਼ ਚੰਗੀ ਮਿਲ ਜੇ। ਤੇ ਇਹ ਆਪਣੇ ਚੈਨਲ ਦੀ ਖਾਸੀਅਤ ਹੈ ਮਿੱਤਰੋ, ਜਾਨਵਰ ਲਿੱਸਾ ਜ਼ਰੂਰ ਹੋ ਸਕਦਾ ਪਰ ਕੁਆਲਿਟੀ ਚੰਗੀ ਹੈ। ਤੇ ਆਹ ਬੱਚੀ ਦੇਖੋ, ਬੱਚੀ ਦੀ ਕੁਆਲਿਟੀ ਪੂਰੀ ਹੈ, ਲੈਂਥ ਗਰਦਨ ਦੀ ਵੀ ਚੰਗੀ ਹੈ, ਕੰਨ ਕੰਡੀਸ਼ਨ ਦੀ ਚੰਗੀ ਹੈ, ਮਾਰਕਾ ਵੀ ਚੰਗਾ। ਤੇ ਮੇਨ ਗੱਲ ਆ ਜਿਹੜੇ ਪਿੱਛੇ ਖਾਨਦਾਨ ਚੰਗਾ, ਤੇ ਚੰਗੀ ਚੀਜ਼ ਵੀ ਪਾਲਣ 'ਚ ਉਨੇ ਖਰਚਾ ਹੋਣਾ ਤੇ ਮਾੜੀ ਚੀਜ਼ 'ਚ ਵੀ। ਤਾਂ ਮਿੱਤਰੋ, ਆਹ ਬੱਚੀ ਦੇਖ ਲਓ, ਵਾਲ ਭੌਰੀਆਂ ਦੀ ਜਮਾਂ ਸਾਫ਼ ਆ, ਕੰਨ ਕੰਡੀਸ਼ਨ ਦੇਖੋ, ਕੁੰਡੀ ਕਾਂਡੀ ਕਿੰਨੀ ਜ਼ਿਆਦਾ ਚੰਗੀ ਲੱਗੀ ਹੋਈ। ਮੇਨ ਗੱਲ ਆ ਖਾਨਦਾਨ ਦੀ ਹੈ। ਹੁਣ ਆਪਾਂ ਖਾਨਦਾਨ ਬਾਰੇ ਸਾਰਿਆਂ ਤੋਂ ਪਹਿਲਾਂ ਗੱਲ ਕਰਦੇ ਹਾਂ, ਬੱਚੀ ਬਾਰੇ ਫੇਰ ਦੱਸਦੇ ਹਾਂ। ਖਾਨਦਾਨ ਇਹਦਾ ਆਲੀਸ਼ਾਨ ਖਾਨਦਾਨ ਚੋਂ ਮਿੱਤਰੋ, ਕਾਲੇ ਕਾਂਟੇ ਦੀ ਲੈਜੈਂਡ ਘੋੜੇ ਦੀ ਪੋਤੀ ਆ ਤੇ ਰਾਜਰੂਪ ਦੀ ਬੱਚੀ ਆ। ਰਾਜਰੂਪ ਦੋਸਤੋ ਆਪਣੇ ਕੋਲ ਹੀ ਹੁੰਦਾ ਸੀ, 2 ਸਾਲ ਦੇ ਆਸ-ਪਾਸ ਉਹਨੂੰ ਟਾਈਮ ਹੋ ਜਾਣਾ ਐਕਸਪਾਇਰ ਹੋਏ ਨੂੰ, ਤੇ ਉਹਨਾਂ ਦੇ ਲਾਸਟ ਵਾਲੇ ਬੱਚਿਆਂ ਚੋਂ ਆਏ। ਮਾਰਕਾ ਬੱਚੀ ਦਾ ਮੱਥੇ ਪੂਰਾ ਸਹੀ ਬਲੇਜ ਆ, ਪਰਫੈਕਟ ਬਲੇਜ। ਕੰਨ ਦੇਖੋ ਕਿੰਨਾ ਜ਼ਿਆਦਾ ਚੰਗਾ, ਨਾ ਕੋਈ ਓਵਰਲੈਪਿੰਗ ਆ। ਦੇਖੋ ਕੰਨ ਨਾਲ ਕੰਨ, ਕੁੰਡੀ ਨਾਲ ਕੁੰਡੀ ਆ ਜਿਹੜੀ ਟੱਚ ਹੁੰਦੀ ਹੈ ਮਿੱਤਰੋ। ਤੇ ਨਿੱਕਾ ਕੰਨ ਆ, ਲੈਂਥ ਲੁੰਥ ਚੰਗੀ ਆ। ਮੂਹਰੇ ਆਪਾਂ ਹੁਣ ਬਰੀਡਿੰਗ ਲਈ ਵੀ ਵਰਤਣੀ ਆ, ਤੇ ਮੰਨ ਲਓ ਬਰੀਡਿੰਗ ਲਈ ਚੰਗੀ ਸਿੱਧ ਹੋਊ ਬੱਚੀ। ਲੈਂਥ ਲੁੰਥ ਵੀ ਚੰਗੀ ਹੈ ਕਿਉਂਕਿ ਮਾਰਕਾ ਤਿੰਨ ਪੈਰ ਚਿੱਟੇ ਆ ਤੇ ਗਰਦਨ ਦਾ ਜਿਹੜਾ ਕਰਬ ਆ, ਕੁੰਡ ਚੰਗਾ।
ਤੇ ਹੁਣ ਮਿੱਤਰੋ ਆਪਾਂ ਗੱਲ ਕਰੀਏ ਰੇਟ ਦੇ ਆਈਡੀਏ, ਤਾਂ ਆਈਡੀਆ ਰੇਟ ਦਾ ਮੰਨ ਲਓ ਜਮਾਂ ਹਿਸਾਬ ਨਾਲ ਮੰਨ ਲਓ, ਜਿੰਨੇ ਤੁਹਾਨੂੰ ਚੰਬੀ ਵਛੇਰੀ ਨਾਰਮਲ ਮਿਲਣੀ ਹੈ, ਉਨੇ ਜੇ ਮਾਰਵਾੜੀ ਬੱਚੀ ਖਾਨਦਾਨ ਦੀ ਮਿਲ ਜਾਣੀ। ਸੋ ਸਾਂਭਣ ਵਾਲੇ ਬਣਿਓ ਤਾਂ ਬੱਚੀ ਸੋ ਕੁਆਲਿਟੀ ਦੀ ਆਪਾਂ ਕਹਿ ਸਕਦੇ ਹਾਂ ਤਿਆਰ ਹੋ ਕੇ ਚੰਗੀ ਹੋਊ ਤੇ ਮੂਹਰੇ ਬੱਚੇ ਵੀ ਚੰਗੇ ਘੋੜੇ ਤੋਂ ਭਰਾ ਕੇ ਸੋ ਕੁਆਲਿਟੀ ਦੇ ਦਊ। ਸੋ ਮਿੱਤਰੋ ਨੇੜਿਓਂ ਦੂਰੋਂ ਸਾਰੀ ਦਿਖਾਤੀ ਤੁਹਾਨੂੰ, ਪੈਰਾਂ ਪੂਰਾਂ ਦੀ ਸਹੀ ਆ ਬੱਚੀ ਤੇ ਖਾਨਦਾਨ ਚੰਗਾ ਦੱਸਤਾ, ਸਾਰੀ ਬਾਲ ਭਰੀਆਂ ਸਾਫ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ ਆ। ਜੇ ਕੋਈ ਹੋਵੇ ਸੱਜਣ ਜਿਹਨੇ ਥੋੜ੍ਹੇ ਪੈਸੇ ਲੈ ਕੇ ਚੰਗੀ ਚੀਜ਼ ਲੈਣੀ ਚਾਹੁੰਦਾ ਜਾਂ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ, ਪਹਿਲੀ ਵਾਰ ਰੱਖਣੇ, ਤਾਂ ਉਹ ਆ ਕੇ ਆ ਵਛੇਰੀ ਦੇਖ ਲਓ ਮਿੱਤਰੋ। ਆਹ ਨੰਬਰ ਥੱਲੇ ਆਪਾਂ ਦੇ ਤੇ, ਇੱਥੇ ਫੋਨ ਦਾ ਆਈਡੀਆ ਲੈਣਾ, ਰੇਟ ਦਾ ਆਈਡੀਆ ਲੈਣਾ ਹੋਵੇ ਤਾਂ ਫੋਨ ਲਾ ਕੇ ਤੁਸੀਂ ਰੇਟ ਦਾ ਆਈਡੀਆ ਵੀ ਲੈ ਸਕਦੇ ਆ ਤੇ ਬਾਕੀ ਸਾਹਮਣੇ ਆ ਕੇ ਬੱਚੀ ਦੇਖ ਕੇ ਪਸੰਦ ਕਰਕੇ ਸੌਦਾ ਕਰ ਲਿਓ ਤੇ ਚੰਗੀ ਬਣੂ। ਕਮੈਂਟਾਂ 'ਚ ਆਪਦੇ ਵਿਚਾਰ ਜ਼ਰੂਰ ਦਿਓ ਬੱਚੀ ਕਿਵੇਂ ਦੀ ਲੱਗੀ ਤੇ ਨੰਬਰ ਕਰ ਲਿਓ ਨੋਟ 62391 54544, 98555 99017, ਆਹ ਦੋ ਨੰਬਰ ਆ ਮਿੱਤਰੋ। ਤੇ ਬੱਚੀ ਆ ਕੇ ਸਾਹਮਣੇ ਦੇਖਿਆ, ਵੀਡੀਓ ਨਾਲੋਂ ਵੀ ਜ਼ਿਆਦਾ ਚੰਗੀ ਲੱਗੂ ਜਦੋਂ ਤੁਸੀਂ ਸਾਹਮਣੇ ਆ ਕੇ ਦੇਖਿਆ। ਬਾਕੀ ਮੈਨੂੰ ਦਿਓ ਇਜਾਜ਼ਤ, ਜਲਦੀ ਮਿਲਦੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਹੋਰ। ਓਨਾ ਟਾਈਮ ਜੁੜੇ ਰਹੋ ਬਾਬਾ Jita Stud Farm ਨਾਲ। ਆਪਣੇ ਚੈਨਲ ਤੇ ਤੁਹਾਨੂੰ ਜਾਇਜ਼ ਰੇਟ ਵਿੱਚ ਜਾਨਵਰ ਮਿਲਦੇ ਰਹਿਣੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਤਾਂ ਕਿ ਜਿਹੜੇ ਭਰਾ ਨੂੰ ਬੱਚੀ ਦੀ, ਚੰਗੇ ਖਾਨਦਾਨ ਦੀ ਬੱਚੀ ਲੋੜ ਹੋਵੇ, ਉਹਦੇ ਤਾਈਂ ਵੀਡੀਓ ਪਹੁੰਚ ਜੇ। ਦਿਓ ਇਜਾਜ਼ਤ, ਮਿਲਦੇ ਹਾਂ।